ਪਲੋਟ ਇਲੀਗਲ ਕਰ ਦਿੱਤਾ ਹੈ ਕਾਲਨੀ ਇਲੀਗਲ ਇਹ ਕੰਮ ਭਗਵੰਤ ਮਾਨ ਹੀ ਕਰ ਸਕਦਾ ਸਾਰਨੋ ਤਜਰਬੇਕਾਰ ਸੀਐਮ ਉਹੀ ਇਹ ਕੰਮ ਕਰ ਸਕਦਾ ਕਿ ਪਲੋਟ ਇਲੀਗਲ ਹੈ ਪਲੋਟ ਇਲੀਗਲ ਕਰਤਾ ਹੈ ਕਾਲੇ ਇਲੀਗਲ ਤੁਸੀਂ ਮੈਨੂੰ ਦੱਸੋ ਜਿਹੜਾ ਇਲੀਗਲ ਕਾਲਨੀ ਕੱਟਣ ਵਾਲਾ ਜਿਸ ਕਾਲੀ ਦੇ ਵਿੱਚ ਸੀਵਰੇਜ ਹੈ ਜਿਸ ਕਾਲੀ ਵਿੱਚ ਬਿਜਲੀ ਦਾ ਪ੍ਰਬੰਧ ਹੈ ਨਹੀਂ ਜਿਸ ਕਾਲੀ ਦੇ ਵਿੱਚ ਸੜਕ ਦਾ ਪ੍ਰਬੰਧ ਹੈ ਇੱਕ ਦੀ ਇਹ ਇਹ ਭਗਵੰਤਬਾਨ ਹੀ ਇਹੋ ਜਿਹਾ ਕੰਮ ਕਰ ਸਕਦਾ ਇੱਕ ਬਿਲਕੁਲ ਵੱਖਰਾ ਕੰਮ ਇਹ ਨਹੀਂ ਕੰਪਲੀਟ ਫੇਲਡ ਗਵਰਨਮੈਂਟ ਫੇਲਡ ਇਹਨਾਂ ਦਾ ਸਾਰਾ ਸਿਸਟਮ ਹੈ ਇਸ ਤੋਂ ਵੱਧ ਹੋਰ ਕੀ ਕਹਿਣਾ ਸੀ ਜਿਹੜੀ ਗੱਲ ਦੀ ਮੰਗ ਕੀਤੀ ਸੀ ਕਿ ਸੋਧ ਲੈ ਕੇ ਆਓ ਇਹ ਜੇ ਕੋਈ ਕਲੋਨਾਈਜ਼ਰ ਨੇ ਇਲੀਗਲ ਕਲੋਨੀ ਕੱਟੀ ਹੈ ਉਹਨੂੰ ਅਸੀਂ ਕਿਸ ਤਰ੍ਹਾਂ ਇੱਕੋ ਦਮ ਛੁੱਟੀ ਦੇ ਸਾਰਨੇ ਕੋ ਕਲੋਨੀ ਕੱਟ ਕੇ ਗਾਂ ਚਲਾ ਜਾਏ ਉਹਦੇ ਕੋ ਪੈਸੇ ਜਮ੍ਹਾਂ ਕਰਾਣੇ ਚਾਹੀਦੇ ਸੀ جے ਹੁਣ ਤੁਸੀਂ ਪਲਾਟ ਲੀਗਲਾਈਜ਼ ਕੀਤੇ ਨੇ ਤੇ ਉਹਨਾਂ ਪਲਾਟਾਂ 'ਚ ਲੋਕ ਰਹਿਣੇ ਨੇ ਘਰ ਬਣਨੇ ਉਤੋਂ ਦਾ ਸੀਵਰੇਜ ਦਾ ਪ੍ਰਬੰਧ ਕੀ ਹੋਏਗਾ ਉੱਥੇ ਬਿਜਲੀ ਦਾ ਪ੍ਰਬੰਧ ਕੀ ਹੋਏਗਾ ਉੱਥੇ ਸੜਕਾਂ ਦਾ ਪ੍ਰਬੰਧ ਕੀ ਹੋਏਗਾ ਤੁਸੀਂ ਉਹਦਾ ਮਤਲਬ ਸ਼ੈਂਟੀਆਂ ਬਣਾ ਰਹੇ ਹੋ ਉਹ ਇਸ ਗੱਲ ਦਾ ਜਵਾਬ ਕੋਈ ਨਹੀਂ ਦੇ ਸਕਿਆ ਮੈਨੂੰ ਤੇ ਲੱਗ ਰਿਹਾ ਸੀ ਤਬੀਅਤ ਉਹਨਾਂ ਦੀ ਕੋਈ ਠੀਕ ਨਹੀਂ ਸੀ ਮੈਨੂੰ ਨਾਰਮਲ ਨਹੀਂ ਸੀ ਨਜ਼ਰ ਆ ਰਹੇ ਤੁਸੀਂ ਸਮਝੀ ਗਏ ਹੋ ਮੈਂ ਕਹਿਣਾ ਕਿ ਚਲ ਫਿਰ ਸਤਮੇ ਅਸਮਾਨ ਤੇ ਸਾਂ ਤੋ ਮੈਨੂੰ ਕੋਈ ਉਹਨਾਂ ਚ ਕੋ ਲੀਗਲ ਸਮਝੋ ਇਹ ਇਹ ਨਹੀਂ ਸੀ ਲੱਗ ਰਿਹਾ ਕਿ ਨਾਰਮਲ ਹੈ ਇਹਨੇ ਪਹਿਲੇ ਤੇ ਜੱਗ ਪਾਣੀ ਦਾ ਪੀ ਕੇ ਅੰਦਰ ਬੈਠੇ ਹੁਣ ਉਹ ਕਿਉਂ ਜੱਗ ਪਾਣੀ ਦਾ ਪੀਤਾ ਇਸ ਗੱਲ ਦਾ ਤੇ ਮੈਨੂੰ ਪਤਾ ਨਹੀਂ ਪਰ ਉਹ ਤੁਹਾਡੀਆਂ ਚਿੱਠੀਆਂ ਤੇ ਵੀ ਉਹਨਾਂ ਨੇ ਹਾਂ ਉਹਨਾਂ ਨੇ ਕਿਹਾ ਕਿ ਡਸਟਬਿਨ ਚ ਸੁੱਟਦੇ ਰਹੇ ਨੇ ਅੰਮ੍ਰਿਤ ਇਹ ਤਾਂ ਚੰਗੀ ਗੱਲ ਹੈ ਲੀਡਰ ਆਫ oppositon ਦੀਆਂ ਚਿੱਠੀਆਂ ਜਿਹੜੀਆਂ ਲੋਕਾਂ ਦੇ ਹਿੱਤਾਂ ਦੇ ਵਿੱਚ ਲਿਖੀਆਂ ਜਾਂਦੀਆਂ ਨੇ ਚੀਫ ਮਿੰਿਸਟਰ ਕਹਿ ਰਿਹਾ ਉਹਨੂੰ ਅਸੀਂ ਡਸਟਬਿਨ ਚ ਸੁੱਟਦੇ ਹਾਂ ਇੱਥੇ ਤੁਸੀਂ ਡੈਮੋਕ੍ਰੇਸੀ ਦੇ ਵਿੱਚ ਤੁਸੀਂ ਆਪੇ ਹੀ ਵੇਖੋ ਡੈਮੋਕ੍ਰੇਸੀ ਦੇ ਵਿੱਚ ਲੋਕ ਰਾਜ ਦੇ ਵਿੱਚ ਆਪੋਜੀਸ਼ਨ ਦੀ ਕਿੰਨੀ ਕਦਰ ਤੇ ਮਾਨ ਤੇ ਸਨਮਾਨ ਕੀਤਾ ਜਾਂਦਾ ਹੈ ਜਿਹੜਾ ਕਹਿੰਦਾ ਹੈ ਕਿ ਲੀਡਰ ਆਫ ਆਪੋਜੀਸ਼ਨ ਦੀਆਂ ਚਿੱਠੀਆਂ ਜਿਹੜੀਆਂ ਲੋਕਾਂ ਦੇ ਹਿੱਤ ਵਿੱਚ ਕੋਈ EMPLOYES ਦੇ ਦਿੰਦੇ ਤੇ ਕੋਈ ਕਿਸਾਨਾਂ ਦੇ ਦਿੰਦੇ ਤੇ ਲੋਕਾਂ ਤੇ ਪੰਜਾਬ ਦੇ ਦਿੰਦੇ ਉਹਨਾਂ ਨੂੰ ਡਿਸਟਰਬੈਂਸ ਛੁੱਟਣ ਵਾਲੇ ਦਾ ਤੁਸੀਂ ਆਪੇ ਹੀ ਅੰਦਾਜ਼ਾ ਲਾ ਸਕਦੇ ਹੋ ਤੇ ਸੈਲਫ ਆਪਣੇ ਆਪ ਨੂੰ ਸਰਟੀਫਾਈ ਕਰਨਾ ਕਿ ਤਿੰਨਾਂ ਮੈਂ ਜਿਹੜੇ ਹਿੰਦੁਸਤਾਨ ਦੇ ਤਿੰਨ ਚਾਰ ਸਾਰਿਆਂ ਨਾਲੋਂ ਕਾਮਯਾਬ ਮੁੱਖ ਮੰਤਰੀ ਉਹਨਾਂ ਵਿੱਚ ਇੱਕ ਮੈਂ ਆ ਪਰਮਾਤਮਾ ਹੀ ਮੇਰ ਕਰੇ ਮੈਂ ਪਲਾਟ ਲੀਗਲ ਕਰ ਦਿੱਤਾ ਕਾਲੋਨੀ ਇਲੀਗਲ ਇਹ ਕੰਮ ਭਗਵੰਤ ਮਾਨ ਹੀ ਕਰ ਸਕਦਾ ਸਾਰਨੋ ਤਜਰਬੇਕਾਰ ਸੀਐਮ ਉਹੀ ਇਹ ਕੰਮ ਕਰ ਸਕਦਾ ਕਿ ਪਲਾਟ ਇਲੀਗਲ ਹੈ ਪਲਾਟ ਲੀਗਲ ਕਰਤਾ ਕਾਲੋਨੀ ਇਲੀਗਲ ਤੁਸੀਂ ਮੈਨੂੰ ਦੱਸੋ ਜਿਹੜਾ ਇਲੀਗਲ ਕਾਲੋਨੀ ਕੱਟਣ ਵਾਸਤੇ ਜਿਸੇ ਕਾਲੀਜ ਦੇ ਵਿੱਚ ਸੀਵਰੇਜ ਹੈ ਨਹੀਂ ਜਿਸ ਕਾਲੀ ਵਿੱਚ ਬਿਜਲੀ ਦਾ ਪ੍ਰਬੰਧ ਹੈ ਨਹੀਂ ਜਿਸ ਕਾਲੀਜ ਦੇ ਵਿੱਚ ਸੜਕ ਦਾ ਪ੍ਰਬੰਧ ਹੈ ਇੱਕ ਤੀ ਇਹ ਇਹ ਭਗਵੰਤ ਬਾਣ ਹੀ ਇਹੋ ਜਿਹਾ ਕੰਮ ਕਰ ਸਕਦਾ ਇੱਕ ਬਿਲਕੁਲ ਵੱਖਰਾ ਕੰਮ ਹੀ ਨੇ ਜੀ ਕੰਪਲੀਟ ਫੇਲਡ ਗਵਰਨਮੈਂਟ ਫੇਲਡ ਇਹਨਾਂ ਦਾ ਸਾਰਾ ਸਿਸਟਮ ਹੈ ਇਸ ਤੋਂ ਵੱਧ ਹੋਰ ਕੀ ਕਹਿਣਾ ਸੀ ਜਿਹੜੀ ਗੱਲ ਦੀ ਮੰਗ ਕੀਤੀ ਸੀ ਕਿ ਸੋਧ ਲੈ ਕੇ ਆਓ ਜੇ ਕੋਈ ਕਾਲੋਨਾਈਜ਼ਰ ਨਹੀਂ ਇਲੀਗਲ ਕਾਲੋਨੀ ਕੱਟੀ ਉਹਨੋਂ ਅਸੀਂ ਕਿ ਕਿਸਰਾਏ ਕੋਦਮਾ ਛੁੱਟੀ ਦੇ ਸਾਰੇ ਕੋ ਕੌਲੀ ਘਟ ਕੇ ਗਾਂ ਚਲਾ ਜੇ ਉਹਦੇ ਕੋ ਪੈਸੇ ਜਮਾ ਕਰਾਣੇ ਚਾਹੀਦੇ ਸੀ ਜੇ ਹੁਣ ਤੁਸੀਂ ਪਲਾਟ ਲੀਗਲਾਈਜ਼ ਕੀਤੇ ਨੇ ਤੇ ਉਹਨਾਂ ਪਲਾਟਾਂ ਚ ਲੋਕ ਰਹਿਣੇ ਨੇ ਘਰ ਬਣਨੇ ਨੇ ਉਤੋਂ ਦਾ ਸੀਵਰੇਜ ਦਾ ਪ੍ਰਬੰਧ ਕੀ ਹੋਏਗਾ ਉਥੇ ਬਿਜਲੀ ਦਾ ਪ੍ਰਬੰਧ ਕੀ ਹੋਏਗਾ ਉਥੇ ਸੜਕਾਂ ਦਾ ਪ੍ਰਬੰਧ ਕੀ ਹੋਏਗਾ ਤੁਸੀਂ ਉਹਦਾ ਮਤਲਬ ਸ਼ੈਂਟੀਜ਼ ਬਣਾ ਰਹੇ ਹੋ ਇਸ ਗੱਲ ਦਾ ਜਵਾਬ ਕੋਈ ਨਹੀਂ ਦੇ ਸਕਿਆ ਮੈਨੂੰ ਤੇ ਲੱਗ ਰਿਹਾ ਸੀ ਤਬੀਅਤ ਉਹਨਾਂ ਦੀ ਕੋਈ ਠੀਕ ਨਹੀਂ ਸੀ ਮੈਨੂੰ ਨਾਰਮਲ ਨਹੀਂ ਸੀ ਨਜ਼ਰ ਆ ਰਿਹਾ ਤੁਸੀਂ ਸਮਝੀ ਗਏ ਹੋ ਮੈਂ ਕਹਿਣਾ ਕਿ ਚੱਲ ਸਤਮੇ ਅਸਮਾਨਤੇ ਸੋ ਮੈਨੂੰ ਕੋਈ ਉਹਨਾਂ ਚ ਕੋ ਲੀਗਲ ਸਮਝੋ ਇਹ ਨਹੀਂ ਸੀ ਲੱਗ ਰਿਹਾ ਕਿ ਨਾਰਮਲ ਹੈ ਨੇ ਪਹਿਲੇ ਤੇ ਜੱਗ ਪਾਣੀ ਦਾ ਪੀ ਕੇ ਅੰਦਰ ਬੈਠੇ ਹੁਣ ਉਹ ਕਿਉਂ ਜੱਗ ਪਾਣੀ ਦਾ ਪੀਤਾ ਇਸ ਗੱਲ ਦਾ ਤੇ ਮੈਨੂੰ ਪਤਾ ਨਹੀਂ ਭਾਈ ਉਹ ਤਾਂ ਤੁਹਾਡੀਆਂ ਚਿੱਠੀਆਂ ਤੇ ਵੀ ਉਹਨਾਂ ਨੇ ਆਉਂਗਾ ਹਾਂ ਉਹਨਾਂ ਨੇ ਕਿਹਾ ਕਿ ਡਸਟਬਿਨ ਚ ਸੁੱਟਦੇ ਰਹਿੰਨੇ ਅਮਰੀਦ ਇਹ ਤਾਂ ਚੰਗੀ ਗੱਲ ਹੈ ਲੀਡਰ ਆਫ oppositon ਦੀਆਂ ਚਿੱਠੀਆਂ ਜਿਹੜੀਆਂ ਲੋਕਾਂ ਦੇ ਹਿੱਤਾਂ ਦੇ ਵਿੱਚ ਲਿਖੀਆਂ ਜਾਂਦੀਆਂ ਨੇ ਚੀਫ ਮਿੰਿਸਟਰ ਕਹਿ ਰਿਹਾ ਉਹਨੂੰ ਅਸੀਂ ਡਸਟਪੇਚ ਵਿੱਚ ਸੋਟ ਲਈਏ ਇੱਥੇ ਤੁਸੀਂ ਡੈਮੋਕ੍ਰੇਸੀ ਦੇ ਵਿੱਚ ਤੁਸੀਂ ਆਪੇ ਹੀ ਵੇਖੋ ਡੈਮੋਕ੍ਰੇਸੀ ਦੇ ਵਿੱਚ ਲੋਕ ਰਾਜ ਦੇ ਵਿੱਚ ਆਪੋਜੀਸ਼ਨ ਦੀ ਕਿੰਨੀ ਕਦਰ ਤੇ ਮਾਨ ਤੇ ਸਨਮਾਨ ਚੀਫ ਮਿੰਿਸਟਰ ਕਰਦਾ ਹੈ ਜਿਹੜਾ ਕਹਿੰਦਾ ਹੈ ਕਿ ਲੀਡਰ ਆਫ ਆਪੋਜੀਸ਼ਨ ਦੀਆਂ ਚਿੱਠੀਆਂ ਜਿਹੜੀਆਂ ਲੋਕਾਂ ਦੇ ਹਿੱਤ ਵਿੱਚ ਕੋਈ EMPLOYEES ਦੇ ਦਿੰਦੇ ਤੇ ਕੋਈ ਕਿਸਾਨਾਂ ਦੇ ਦਿੰਦੇ ਤੇ ਲੋਕਾਂ ਦੇ ਪੰਜਾਬ ਦੇ ਦਿੰਦੇ ਉਹਨਾਂ ਡੈਸਟਬਿੰਨ ਸੁਟਣ ਵਾਲੇ ਦਾ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਤੇ ਸੈਲਫ ਆਪਣੇ ਆਪ ਨੂੰ ਸਰਟੀਫਾਈ ਕਰਨਾ ਕਿ ਤਿੰਨਾਂ ਮੈਂ ਜਿਹੜੇ ਹਿੰਦੁਸਤਾਨ ਦੇ ਤਿੰਨ ਚਾਰ ਸਾਰਿਆਂ ਨਾਲੋਂ ਕਾਮਯਾਬ ਮੁੱਖ ਮੰਤਰੀ ਉਹਨਾਂ ਵਿੱਚ ਇੱਕ ਮੈਂ ਆ ਪਰਮਾਤਮਾ ਹੀ ਮਿਹਰ ਕਰੇ ਮੇਰੇ ਤੇ